ਇਸ ਤਰ੍ਹਾਂ ਅਗਰੈਸਿਵ ਹੋਏ ਆ, ਉਹ ਵੀ ਹਮਲਾਵਰ ਹੋਏ ਹੋਏ ਨੇ, ਤਾਂ ਹੰਸਰਾਜ ਹੰਸ ਨੂੰ ਕੌਣ ਕਹੇਗਾ ਕਿ ਤੂੰ ਇਹ ਨਾ ਕਰ ਵੀ ਇਸ ਤਰ੍ਹਾਂ ਗਲਤ ਹੈ ਇਹ?
ਮਦਨਦੀਪ ਜੀ, ਪਹਿਲਾਂ ਤਾਂ ਇੱਕ ਨਾ ਨੈਰੇਟਿਵ ਸੈੱਟ ਕਰ ਦਿੱਤਾ ਜਾ ਰਿਹਾ। ਉਹ ਨੈਰੇਟਿਵ ਇਹ ਹੈ ਕਿ ਦਿਖਾ ਦਿੱਤਾ ਜਾਵੇ ਕਿਸਾਨ, ਕਿਸਾਨ ਦੀ ਗੱਲ ਨਾ ਕਰੋ, ਕਿਸਾਨ ਸਾਡੇ ਨਾਲ ਆ, ਅਸੀਂ ਕਿਸਾਨਾਂ ਦੇ ਨਾਲ ਆ। ਹੁਣ ਕਈ ਆਗੂ ਕਿਸਾਨ ਦੇ ਰੂਪ ਦੇ ਵਿੱਚ ਗਲਤ ਅਨਸਰ ਆ ਕੇ ਹੰਸਰਾਜ ਹੰਸ ਨੂੰ ਪਹਿਲਾਂ ਕਿਸਾਨ ਆਗੂ ਮਿਲੇ ਆ, ਉਹਨਾਂ ਨੇ ਬੜੇ ਵਧੀਆ ਗੱਲਾਂ ਕੀਤੀਆਂ। ਕੁਝ ਲੋਕਾਂ ਨੇ ਵਲੰਟੀਅਰਾਂ ਨੂੰ ਧਮਕੀਆਂ ਦਿੱਤੀਆਂ। ਤੁਸੀਂ ਦੇਖਿਆ ਹੋਣਾ, ਧਮਕੀਆਂ ਦਿੱਤੀਆਂ। ਧਮਕੀਆਂ ਜਦੋਂ ਦਿੱਤੀਆਂ, ਉਹਦੇ ਰੂਪ ਦੇ ਵਿੱਚ ਡਿਵਰਟ ਹੈ, ਜਦ ਕਿ ਹੰਸਰਾਜ ਹੰਸ ਜੀ ਤਾਂ ਪਹਿਲਾਂ ਹੀ ਬਹੁਤ ਸੋਹਣਾ ਹਰ ਬੰਦੇ ਨਾਲ ਗੱਲ ਕਰ ਰਹੇ ਆ। ਉਹ ਧਮਕੀਆਂ ਦੇਣ ਦੇ ਬਾਅਦ ਜਦੋਂ ਵਲੰਟੀਅਰ ਨੂੰ ਧਮਕੀ ਤੇ ਤਾਂ ਉਹਨਾਂ ਨੇ ਕਿਹਾ ਵੀ ਜੇ ਉਹਨਾਂ ਨੂੰ ਆਪਾਂ ਨਿਬੜਾਂਗੇ 4 ਤਰੀਕ ਇਲੈਕਸ਼ਨ ਤੋਂ ਬਾਅਦ ਜੋ ਬਣਦੀ ਕਾਰਵਾਈ ਬਣੂਗੀ। ਹੁਣ ਗੱਲ ਤਾਂ ਕਰ ਦਿੱਤੀ ਕਿ ਗਗਨ ਜੀ ਨੇ ਬੜੇ ਕਿਹਾ ਜੀ ਉਹਨਾਂ ਨੇ ਆਹ ਕੀਤਾ। ਤੁਸੀਂ ਤਾਂ ਰੋਪੜ ਦੇ ਵਿੱਚ ਨੌਜਵਾਨਾਂ ਦੀਆਂ ਪੱਗਾਂ ਲਾਤੀਆਂ, ਕੁੱਟ ਰਹੇ ਤੁਹਾਡੇ ਬੰਦੇ। ਜਦੋਂ ਭਗਵੰਤ ਮਾਨ ਜੀ ਦੀ ਰੈਲੀ ਸੀ ਅਨੰਦਪੁਰ ਸਾਹਿਬ ਦੇ ਵਿੱਚ, ਤੁਸੀਂ ਪੱਗਾਂ ਲਾਈਆਂ, ਉੱਥੇ ਲੋਕਾਂ ਨੂੰ ਕੁੱਟਿਆ ਤੁਸੀਂ, ਉਹ ਤੁਹਾਨੂੰ ਯਾਦ ਨਹੀਂ ਆਉਂਦਾ। ਉੱਥੇ ਤੁਹਾਨੂੰ ਗੁੰਡਾਗਰਦੀ ਯਾਦ ਨਹੀਂ ਆਉਂਦੀ। ਮੈਂ ਸਮਝਦਾ ਇੱਕ ਨੈਰੇਟਿਵ ਸੈੱਟ ਕਰਨ ਵਾਸਤੇ ਕੀਤਾ ਗਿਆ, ਚਾਹੇ ਜਾਖੜ ਸਾਹਿਬ ਹੈ, ਚਾਹੇ ਸਾਡੇ ਹੰਸਰਾਜ ਜੀ ਹੈ, ਚਾਹੇ ਕੋਈ ਵੀ ਬੰਦਾ ਆ। ਜਦੋਂ ਕੋਈ ਇਹੋ ਜਿਹੀ ਧਮਕੀ ਭਰਿਆ ਅੱਗੋਂ ਲਹਿਜੇ ਨਾਲ ਗੱਲ ਵਲੰਟੀਅਰ ਨੂੰ ਧਮਕਾਏਗਾ ਤੇ ਫਿਰ ਉਹਦਾ ਜਵਾਬ ਦੇਣਾ ਬਣਦਾ ਹੈ ਤੇ ਉਹੀ ਜਵਾਬ ਦਿੱਤਾ ਗਿਆ। ਕੋਈ ਕਾਨੂੰਨ ਦੇ ਰਹਿ ਕੇ ਬਾਹਰ ਨਹੀਂ ਕੀਤਾ ਗਿਆ। ਜੇ ਇਲੈਕਸ਼ਨ ਕਮਿਸ਼ਨ ਨੂੰ ਇਹ ਦਿਖ ਰਿਹਾ, ਹੰਸਰਾਜ ਜੀ ਨੇ ਕਿਹਾ, ਇਲੈਕਸ਼ਨ ਕਮਿਸ਼ਨ ਨੂੰ ਇਹ ਵੀ ਦਿਖ ਰਿਹਾ ਕਿ ਕਿੱਦਾਂ ਕੁੱਟਿਆ ਜਾ ਰਿਹਾ ਰਾਹ ਦੇ ਵਿੱਚ। ਇਹ ਚੀਜ਼ ਇੱਕ ਸਮਝੋ, ਅਸੀਂ ਮੱਧ ਪ੍ਰਦੇਸ਼ ਦੇ ਅੰਦਰ, ਰਾਜਸਥਾਨ ਦੇ ਅੰਦਰ, ਛੱਤੀਸਗੜ੍ਹ ਦੇ ਅੰਦਰ ਸਾਰੇ ਕਿਸਾਨਾਂ ਦੀਆਂ ਵੋਟਾਂ ਨਾਲ ਜਿੱਤੇ ਉਹ ਵੀ।
ਹੰਸਰਾਜ ਹੰਸ ਜੀ ਨੇ ਇਹ ਕਿਹਾ ਆ ਕਿ ਤੁਸੀਂ ਵੇਖਣਾ, ਜਿਹੜੀ ਅੱਗੇ ਉਹਨਾਂ ਦੇ ਸੰਗਤ ਬੈਠੀ ਹੈ, ਜਿਹੜੇ ਵੋਟਰ ਬੈਠੇ ਆ, ਉਹ ਵੋਟਰ, ਕਿਉਂਕਿ ਜਦੋਂ ਉਹਨਾਂ ਨੇ ਜਿਹੜੇ ਸ਼ਬਦ ਵਰਤੇ, ਅਸੀਂ ਜਾਣ ਸਕਦੇ ਹਾਂ ਵੀ ਉਹ ਕੌਣ ਲੋਕ ਬੈਠੇ ਸੀ ਉਹਨਾਂ ਦੇ ਅੱਗੇ, ਸੁਣ ਕੌਣ ਰਹੇ ਸੀ। ਤਾਂ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਦੇਖਣਾ, ਇਹ ਤੁਹਾਡੇ ਕਦਮਾਂ 'ਚ ਹੋਣਗੇ, ਕਹਿੰਦਾ 1 ਤਰੀਕ ਤੋਂ ਬਾਅਦ ਇਹ ਤੁਹਾਡੇ ਆ ਕੇ ਪੈਰੀਂ ਪੈਣਗੇ, ਤੁਹਾਡੇ ਕਦਮਾਂ 'ਚ ਪੈਣਗੇ ਇਹ।
ਉਹ ਕਿਹਨਾਂ ਵਾਸਤੇ ਕਿਹਾ, ਮੈਂ ਦੱਸ ਦਿੰਦਾ। ਉਹ ਕਿਹਨਾਂ ਵਾਸਤੇ ਕਿਹਾ? ਜੋ ਲੋਕ ਆਮ ਚਰਚਾ ਚੱਲਦੀ ਹੈ, ਚਰਚਾ ਚੱਲਦੀ ਹੈ ਕਿ ਕੁਝ ਲੋਕ ਪੈਸੇ ਲੈ ਕੇ ਸਰਕਾਰਾਂ, ਜਿਹੜੀ ਮੌਜੂਦਾ ਸਰਕਾਰ ਹੈ ਜਾਂ ਵਿਰੋਧੀਆਂ ਦੇ ਹੱਥਾਂ 'ਚ ਖੇਡ ਰਹੀ ਹੈ, ਲੋਕ ਕਹਿੰਦੇ ਆ, ਮੈਂ ਨਹੀਂ ਕਹਿ ਰਿਹਾ, ਲੋਕ ਕਹਿੰਦੇ ਆ, ਉਹਨਾਂ ਲੋਕਾਂ ਵਾਸਤੇ ਤਾਂ ਜਵਾਬ ਫਿਰ ਇਹੀ ਹੈ ਨਾ ਵੀ ਜੋ ਗਲਤ ਕੰਮ ਕੀਤਾ ਤੇ ਉਹ ਗਲਤ ਕਦੇ ਨਤੀਜੇ ਸਹੀ ਥੋੜਾ ਆਣਗੇ, ਉਹਨਾਂ ਨੂੰ ਉਹੀ ਨਤੀਜੇ ਭੁਗਤਣੇ ਪੈਣਗੇ, ਇਹ ਕਿਹਾ ਗਿਆ ਜੀ।
ਨਹੀਂ, ਉਹਨਾਂ ਨੇ
ਲੋਕ
Gosha ਜੀ, ਇਹ ਜਿਹੜੀ ਔਜਲਾ ਦੀ ਰੈਲੀ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਮੈਂ ਇਹਦੇ ਤੇ ਵੀ ਗੱਲ ਕਰਨੀ ਚਾਹੁੰਦਾ ਆ। ਇਹਦੇ ਪਿੱਛੇ ਕੀ ਹੋ ਸਕਦਾ ਆ? ਤੁਹਾਡੀ ਆਵਾਜ਼ ਮਿਊਟ ਆ ਰਹੀ ਹੈ।
ਮਦਨਦੀਪ ਜੀ, ਇਹ ਜਾਂਚ ਦਾ ਵਿਸ਼ਾ ਆ ਵੀ ਇਹਦੇ ਪਿੱਛੇ ਕਾਰਨ ਕੀ ਆ, ਪਰ ਬੜੀ ਮੰਦਭਾਗੀ ਗੱਲ ਹੈ ਕਿ ਗੋਲੀਆਂ ਚੱਲ ਰਹੀਆਂ, ਕਿਤੇ ਸੈਲੀਬ੍ਰਿਟੀ ਮਰ ਰਹੇ, ਕਿਤੇ ਕਬੱਡੀ ਖਿਡਾਰੀ ਮਰ ਰਿਹਾ, ਕਿਤੇ ਸੰਤ ਸਮਾਜ ਦੇ ਬੰਦੇ ਮਰ ਰਹੇ ਆ, ਕਦੇ ਆਮ ਲੋਕ ਮਰ ਰਹੇ ਆ। ਇਹ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਨਹੀਂ ਹੈ, ਇਹਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਆ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਕਹਿੰਦੇ ਆ ਦੇਖਣ, ਜਾਂਚ ਕਰਨ ਇਹਦੇ ਪਿੱਛੇ ਕੀ ਕਾਰਨ ਹੈ, ਤਾਂ ਹੁਣ ਜਾਂਚ ਤੋਂ ਪਤਾ ਲੱਗੂਗਾ। ਹੁਣ ਦੂਜੀ ਗੱਲ ਰਹਿ ਗਈ, ਮੇਰੇ ਗਗਨਦੀਪ ਵੀਰ ਜੀ ਨੇ ਗੱਲ ਕੀਤੀ ਸੀ ਪੱਗ ਦੀ ਮਰਿਆਦਾ ਦੀ। ਦੇਖੋ, ਦੋਨੋਂ ਬੁਲਾਰੇ ਨਰਵਾਲ ਸਾਹਿਬ ਤੇ ਕੋਨੀ ਸਾਹਿਬ ਨੇ ਜਿਹੜੀ ਗੱਲ ਕਹਿਤੀ ਨਾ, ਇਸ ਗੱਲ ਤੇ ਮਾਫੀ ਕਿਹਨੂੰ ਮੰਗਣੀ ਚਾਹੀਦੀ ਹੈ, ਗਗਨਦੀਪ ਜੀ ਨੂੰ ਪਤਾ। ਹੁਣ ਦੂਜੀ ਗੱਲ ਹੈ, ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਕੇਜਰੀਵਾਲ ਸਾਹਿਬ, ਉਹ 6 ਬੰਦਿਆਂ ਤੋਂ ਮਾਫੀ ਮੰਗ ਚੁੱਕੇ ਆ, ਅਫੀਸ਼ੀਅਲ ਮਾਫੀ। ਪਹਿਲਾਂ ਗਲਤੀ ਕਰ ਲੈਂਦੇ, ਫਿਰ ਮਾਫੀ ਮੰਗਦੇ ਆ। ਮੈਂ ਇਹ ਕਹਿਣਾ, ਪੰਜਾਬ ਦੇ ਵਿੱਚ ਤੁਸੀਂ 2 ਸਾਲ ਪਹਿਲਾਂ ਬਦਲਾਵ ਦੀ ਰਾਜਨੀਤੀ ਕੀਤੀ ਸੀ ਵੀ ਬਦਲਾਵ ਲੈ ਕੇ ਆਵਾਂਗੇ। ਕੀ ਆਪਾਂ ਮੰਨਦੇ ਨਹੀਂ ਕਿ ਅੱਜ ਪੰਜਾਬ 'ਚ ਬਦਲਾਵ ਉਲਟੇ ਪਾਸੇ ਚਲਾ ਗਿਆ? ਪੰਜਾਬ 'ਚ ਨੌਜਵਾਨ ਸਾਡੇ ਮਰ ਰਹੇ ਆ, ਨਸ਼ੇ 'ਚ ਨੌਜਵਾਨ ਮਰ ਰਹੇ ਆ, ਰੋਜ਼ ਚੈਨੀਆਂ ਖਿੱਚੀਆਂ ਜਾ ਰਹੀਆਂ ਸਾਡੀਆਂ ਮਾਤਾਵਾਂ ਭੈਣਾਂ ਦੀਆਂ। ਜ਼ਿੰਮੇਵਾਰ ਹੈ, ਇਹਦਾ ਰਿਜ਼ਲਟ ਕਿੱਦਾਂ ਮਿਲਣਾ? ਦੇਖੋ ਮਦਨਦੀਪ ਜੀ, ਰਿਜ਼ਲਟ ਬਿਲਕੁਲ ਲੋਕਤੰਤਰ ਦੇ ਵਿੱਚ ਰਿਜ਼ਲਟ ਲੋਕ ਦਿੰਦੇ ਆ। ਹੁਣ ਆਹ 10 ਦਿਨ ਰਹਿ ਗਏ, ਪਤਾ ਲੱਗ ਜੂ ਰਿਜ਼ਲਟ। ਆਮ ਆਦਮੀ ਪਾਰਟੀ ਨੇ ਜੋ ਬੀਜਿਆ ਸੀ ਤਾਂ ਫਸਟ ਟਾਈਮ ਇਕੱਲੇ ਲੜ ਰਹੇ ਹਾਂ ਅਸੀਂ, ਪਹਿਲਾਂ ਤਾਂ ਲੜਦੇ ਸੀ। ਅਸੀਂ ਜੇ ਯੂਪੀ ਦੇ ਵਿੱਚ ਲੜੇ ਆ ਨਾ ਇਕੱਲੇ, ਤੇ ਲੋਕਾਂ ਨੂੰ ਦਿਖਾਇਆ, ਉਹਦੇ ਵਿੱਚ ਚੇਂਜ ਕਰਕੇ ਦਿਖਾਇਆ, ਪਰ ਇਹਨਾਂ ਨੇ ਚੇਂਜ ਨਹੀਂ ਕੀਤਾ, ਉਲਟੇ ਪਾਸੇ ਚੇਂਜ ਚਲਾ ਗਿਆ।
ਮੈਨੂੰ ਇੱਕ ਸਮਝ ਨਹੀਂ ਆ ਰਹੀ, ਮੈਨੂੰ ਇੱਕ ਸਮਝ ਨਹੀਂ ਆ ਰਹੀ।
ਉਹਦਾ ਜਵਾਬ ਮਿਲੂਗਾ। ਮਦਨਦੀਪ ਜੀ, ਇੱਦਾਂ ਹੈ, ਤੁਸੀਂ ਗੱਲ ਕੀਤੀ ਹੈ ਵੀ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ, ਬਿਲਕੁਲ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ, ਉਹ ਤੇ ਜ਼ਿੰਮੇਵਾਰੀ ਤੇ ਖਰੇ ਵੀ ਉਤਰੇ, ਸੀਰੀਅਸ ਵੀ ਹੈ। ਜਿਹੜੇ ਹਜ਼ਾਰਾਂ ਕਿਲੋ ਦੀ ਜਿਹੜੀ ਆ ਖੇਪ ਫੜੀ ਗਈ ਹੈ ਨਾ ਨਸ਼ੇ ਦੀ, ਇਹ ਜਿਹੜੀ 50 ਕਿਲੋਮੀਟਰ ਦਾ ਦਾਇਰਾ ਵਧਿਆ, ਉਸੇ ਕਰਕੇ ਫੜੀ ਗਈ। ਦੂਜੀ ਗੱਲ, ਕੁਝ ਲੋਕ ਦਿੱਲੀ ਬਣਾ ਰਹੇ ਆ, ਇੰਡਸਟਰੀਆਂ ਬਣੀਆਂ ਹੋਈਆਂ, ਉਹਦਾ ਸਬੂਤ ਦੇ ਦੇਣਾ। ਲੁਧਿਆਣੇ ਇੱਕ 135 ਕਿਲੋ ਦੀ ਜਿਹੜੀ ਫੜੀ ਗਈ ਆ, ਉਹਦੀ ਇੰਡਸਟਰੀ ਦਿੱਲੀ ਲੱਗੀ ਸੀ ਤੇ ਲੁਧਿਆਣੇ ਲੱਗੀ ਹੋਈ ਸੀ, ਦੋਨੋਂ ਜਗ੍ਹਾ ਤੇ ਸਰਕਾਰਾਂ ਨੇ ਦੀ ਉਹ ਫੜੇ ਗਏ ਆ ਕਿ ਕੇਂਦਰ ਸਰਕਾਰ ਦੀ ਏਜੰਸੀ ਨੇ ਫੜੇ, ਪੰਜਾਬ ਸਰਕਾਰ ਨੇ ਨਹੀਂ ਫੜੇ। ਅਸੀਂ ਤਾਂ ਜ਼ਿੰਮੇਵਾਰੀ ਨਾਲ ਆਪਣਾ ਕੰਮ ਨਿਭਾ ਰਹੇ ਹਾਂ, ਇਹ ਪੰਜਾਬ ਸਰਕਾਰ ਨੂੰ ਵੀ ਸਾਥ ਦੇਣਾ ਚਾਹੀਦਾ। ਹੁਣ ਮੈਂ ਬਾਰ-ਬਾਰ ਇਹ ਗੱਲ ਕਹਿਣਾ, ਜਦੋਂ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਨਸ਼ਾ ਜੜ੍ਹ ਤੋਂ ਖਤਮ ਕਰ ਦਾਂਗੇ, ਉਹ ਕਿਸ ਬਿਨਾ ਤੇ ਕੀ ਪ੍ਰੂਫ ਸੀ ਇਹਨਾਂ ਕੋਲੋਂ, ਕੀ ਇਹਨਾਂ ਕੋਲ ਤੱਥ ਸੀਗੇ ਵੀ ਅਸੀਂ ਖਤਮ ਕਰ ਸਕਦੇ ਹਾਂ, ਵੀ ਕਿਹੜੇ ਕਿੰਗ ਪਿੰਨ ਬੈਠੇ ਸੀ, ਕੀ ਉਹ ਕਿੰਗ ਪਿੰਨ ਫੜ ਲਏ, ਕੀ ਭ੍ਰਸ਼ਟਾਚਾਰ ਦੇ ਕਿੰਗ ਪਿੰਨ ਫੜ ਲਏ? ਸਿਰਫ ਗੱਲਾਂ ਬਾਤਾਂ ਨਾਲ ਕੜਾਹ ਨਾ ਬਣਾਉਣਾ ਆਮ ਆਦਮੀ ਪਾਰਟੀ। ਅਸੀਂ ਤਾਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ, ਅਸੀਂ ਸੀਰੀਅਸ ਵੀ ਹਾਂ ਅਸੀਂ ਪੰਜਾਬ ਦੇ ਇਸ਼ੂ ਤੇ ਜੀ।
ਗਗਨ ਜੀ, ਗਗਨ।
ਨਾ ਵੀ ਗੈਰ ਜ਼ਿੰਮੇਵਾਰ ਲਈ ਸਿਰਫ ਵੋਟਾਂ ਤੱਕ ਪਹੁੰਚਣ ਲਈ ਆਪਣੀ ਰਾਜਨੀਤੀ ਚਮਕਾਉਣ ਵਾਸਤੇ ਬਿਆਨ ਨਹੀਂ ਨਾ ਦੇਣੇ ਸੀ। ਹਰ ਵਾਰੀ ਕਹਿ ਦਿੰਦੇ ਜੀ ਹੁਣ ਤਾਂ ਪਤਾ ਬਾਅਦ ਚੋਂ ਲੱਗਾ। ਹੁਣ ਗੱਲ ਇਦਾਂ ਹੈ, ਮੈਂ ਇਹ ਕਹਿੰਦੇ ਵੀ ਨਸ਼ਾ ਇਧਰੋਂ ਆਂਦਾ, ਉਧਰੋਂ ਆਂਦਾ। ਮੈਂ ਸਿਰਫ ਇੰਨਾ ਪੁੱਛਣਾ ਚਾਹੁੰਦਾ, 62 ਠੇਕੇ ਬੰਦ ਕਰ ਦਿੱਤੇ ਗਏ ਸੀ ਇੱਥੇ ਲੁਧਿਆਣੇ 'ਚ, ਉੱਥੇ ਨਸ਼ਾ ਵਿਕ ਰਿਹਾ ਸੀਗਾ, ਉਹੀ ਭਗਵੰਤ ਮਾਨ ਦੀ ਸਰਕਾਰ ਨੇ ਖੋਲ ਦਿੱਤੇ, ਉਹਦੇ ਬਾਰੇ ਜਵਾਬ ਕੀ ਦੇਣਗੇ? ਦੂਜੀ ਗੱਲ, 100 ਮੀਟਰ ਦੀ ਰੇਂਜ ਸੀ ਮੰਦਿਰ ਤੇ ਗੁਰਦੁਆਰੇ ਤੋਂ ਠੇਕੇ ਦੀ ਦੂਰੀ, ਉਹ 30 ਮੀਟਰ ਕਰ ਦਿੱਤੀ ਗਈ, ਉਹਦੀ ਕੀ ਮਜਬੂਰੀ ਸੀਗੀ? ਇਹ ਚੀਜ਼ਾਂ ਇਹ ਦੱਸਣਗੇ ਨਹੀਂ, ਕਿਉਂਕਿ ਮੈਂ ਤਾਂ ਬਾਰ-ਬਾਰ ਕਹਿਣਾ, ਦੇਖੋ ਦਿੱਲੀ ਦੇ ਵਿੱਚ ਵੀ ਜਿਹੜਾ ਲੀਕਰ ਸਕੈਮ ਹੋਇਆ, ਪੰਜਾਬ 'ਚ ਵੀ ਉਹੀ ਚੱਲ ਰਿਹਾ। ਸਿਰਫ ਨਸ਼ੇ ਤੇ ਸਰਕਾਰ ਚੱਲ ਰਹੀ, ਨਸ਼ੇ ਦੇ ਖਿਲਾਫ ਕਰਕੇ ਸਰਕਾਰ ਆਈ ਸੀ, ਪਰ ਨਸ਼ੇ ਦੇ ਹੱਕ 'ਚ ਬੋਲ ਰਹੀ ਹੈ ਅੱਜ।